ਗੱਲ ਕਰਦਾ ਪਿਆ, ਕਿਹੜੇ ਸ਼ਹਿਰ ਦੇ ਤੁਸੀਂ?
ਮੋਗੇ ਦੇ।
ਮੋਗੇ।
ਭਾਈ, ਟਰੱਕ ਤੁਸੀਂ ਚਲਾਉਂਦੇ ਸੀ?
ਨਹੀਂ ਜੀ।
ਇਹ ਚਲਾ, ਹੋਰ ਕੌਣ ਚਲਾਉਂਦਾ ਸੀ?
ਉਹ ਮੈਂ ਤਾਂ ਹੁਣ ਆਇਆ ਭਰਾ।
ਉਹ ਇਹ ਚਲਾਉਂਦਾ ਸੀ।
ਭਾਈ, ਆਹੀ ਚਲਾਉਂਦੇ
ਇਹ ਆਪ ਦੇਖਿਆ।
ਜੀ ਸਰ, ਕੀ ਨਾਂ ਜੀ ਆਪਣਾ?
ਬਲਜੀਤ ਸਿੰਘ ਐਸਆਈ।
ਕੀ ਹੈਗਾ ਸਰ ਇਹ ਮਾਮਲਾ?
8 ਨੰਬਰ ਥਾਣੇ। ਮਾਮਲੇ ਆ ਵੀ ਲੈਟ ਹੋਈ ਸੀ, ਗੱਡੀਆਂ 8 ਦਾ ਪਹਿਲਾਂ ਖੜੀਆਂ ਸੀ ਲੈਟ ਤੇ। ਪਿੱਛੋਂ ਇੱਕ ਦੁੱਧ ਵਾਲਾ ਕੈਂਟਰ ਆਇਆ, ਤੇਜ਼ ਸੀ ਵੈਸੇ ਕਾਫੀ। ਜਦੋਂ ਇਹ ਬ੍ਰੇਕ ਲਾਈ, ਉਹਦੀ ਬ੍ਰੇਕ ਨਹੀਂ ਲੱਗੀ ਤੇ ਗੱਡੀਆਂ ਉੱਤੇ ਟੱਚ ਕਰ ਗਿਆ, ਉਹ ਵੱਜ ਗਈ ਬਸ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਕੋਈ ਨਹੀਂ, ਜ਼ਖਮੀ ਹੈ ਇੱਕ ਦੋ ਬੰਦੇ, ਬਾਕੀ ਸਾਰਾ ਕੁਝ ਠੀਕ ਹੈ। ਇਧਰੋਂ ਆਇਆ ਅੰਮ੍ਰਿਤਸਰ ਵੱਲੋਂ ਆ, ਜਿਹੜਾ ਜਲੰਧਰ ਪੀਏਪੀ ਵੱਲੋਂ ਆਇਆ ਤੇ ਅੰਮ੍ਰਿਤਸਰ ਜਾਣਾ ਸੀ।
ਸਰ, ਕੀ ਕਾਰਵਾਈ ਕਰ ਰਹੇ ਫਿਰ?
ਤਾਂ ਬਸ ਵੇਖ ਕੇ ਜੋ ਕਾਰਵਾਈ ਬਣਦੀ ਐਕਸੀਡੈਂਟ ਦੀ ਧਾਰਾ।
ਤੇ ਲੋਕਾਂ ਦਾ ਕਹਿਣਾ ਕਿ ਬ੍ਰੇਕ ਦਾ ਕੋਈ ਕਾਰਨ ਡਰਾਈਵਰ ਨੇ ਨਸ਼ਾ ਕੀਤਾ ਹੋਇਆ ਸੀ।
ਨਹੀਂ, ਨਸ਼ਾ ਕੋਈ ਨਹੀਂ ਕੀਤਾ, ਆਪਾਂ ਕਹਿ ਦਈਏ ਕੋਈ ਨਸ਼ਾ ਨਹੀਂ ਕਿਸੇ ਨੇ।
ਤੇ ਡਰਾਈਵਰ ਅਰੈਸਟ ਕਰਦਾ?
ਡਰਾਈਵਰ ਗ੍ਰਿਫਤਾਰ ਕਰ ਲਿਆ।
ਗੱਲ ਕਰਦਾ ਪਿਆ, ਕਿਹੜੇ ਸ਼ਹਿਰ ਦੇ ਤੁਸੀਂ?
ਮੋਗੇ ਦੇ।
ਮੋਗੇ।
ਭਾਈ, ਟਰੱਕ ਤੁਸੀਂ ਚਲਾਉਂਦੇ ਸੀ?
ਨਹੀਂ ਜੀ।
ਇਹ ਚਲਾ, ਹੋਰ ਕੌਣ ਚਲਾਉਂਦਾ ਸੀ?
ਉਹ ਮੈਂ ਤਾਂ ਹੁਣ ਆਇਆ ਭਰਾ।
ਉਹ ਇਹ ਚਲਾਉਂਦਾ ਸੀ।
ਭਾਈ, ਆਹੀ ਚਲਾਉਂਦੇ
ਇਹ ਆਪ ਦੇਖਿਆ।
ਜੀ ਸਰ, ਕੀ ਨਾਂ ਜੀ ਆਪਣਾ?
ਬਲਜੀਤ ਸਿੰਘ ਐਸਆਈ।
ਕੀ ਹੈਗਾ ਸਰ ਇਹ ਮਾਮਲਾ?
8 ਨੰਬਰ ਥਾਣੇ। ਮਾਮਲੇ ਆ ਵੀ ਲੈਟ ਹੋਈ ਸੀ, ਗੱਡੀਆਂ 8 ਦਾ ਪਹਿਲਾਂ ਖੜੀਆਂ ਸੀ ਲੈਟ ਤੇ। ਪਿੱਛੋਂ ਇੱਕ ਦੁੱਧ ਵਾਲਾ ਕੈਂਟਰ ਆਇਆ, ਤੇਜ਼ ਸੀ ਵੈਸੇ ਕਾਫੀ। ਜਦੋਂ ਇਹ ਬ੍ਰੇਕ ਲਾਈ, ਉਹਦੀ ਬ੍ਰੇਕ ਨਹੀਂ ਲੱਗੀ ਤੇ ਗੱਡੀਆਂ ਉੱਤੇ ਟੱਚ ਕਰ ਗਿਆ, ਉਹ ਵੱਜ ਗਈ ਬਸ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਕੋਈ ਨਹੀਂ, ਜ਼ਖਮੀ ਹੈ ਇੱਕ ਦੋ ਬੰਦੇ, ਬਾਕੀ ਸਾਰਾ ਕੁਝ ਠੀਕ ਹੈ। ਇਧਰੋਂ ਆਇਆ ਅੰਮ੍ਰਿਤਸਰ ਵੱਲੋਂ ਆ, ਜਿਹੜਾ ਜਲੰਧਰ ਪੀਏਪੀ ਵੱਲੋਂ ਆਇਆ ਤੇ ਅੰਮ੍ਰਿਤਸਰ ਜਾਣਾ ਸੀ।
ਸਰ, ਕੀ ਕਾਰਵਾਈ ਕਰ ਰਹੇ ਫਿਰ?
ਤਾਂ ਬਸ ਵੇਖ ਕੇ ਜੋ ਕਾਰਵਾਈ ਬਣਦੀ ਐਕਸੀਡੈਂਟ ਦੀ ਧਾਰਾ।
ਤੇ ਲੋਕਾਂ ਦਾ ਕਹਿਣਾ ਕਿ ਬ੍ਰੇਕ ਦਾ ਕੋਈ ਕਾਰਨ ਡਰਾਈਵਰ ਨੇ ਨਸ਼ਾ ਕੀਤਾ ਹੋਇਆ ਸੀ।
ਨਹੀਂ, ਨਸ਼ਾ ਕੋਈ ਨਹੀਂ ਕੀਤਾ, ਆਪਾਂ ਕਹਿ ਦਈਏ ਕੋਈ ਨਸ਼ਾ ਨਹੀਂ ਕਿਸੇ ਨੇ।
ਤੇ ਡਰਾਈਵਰ ਅਰੈਸਟ ਕਰਦਾ?
ਡਰਾਈਵਰ ਗ੍ਰਿਫਤਾਰ ਕਰ ਲਿਆ।
ਗੱਲ ਕਰਦਾ ਪਿਆ, ਕਿਹੜੇ ਸ਼ਹਿਰ ਦੇ ਤੁਸੀਂ?
ਮੋਗੇ ਦੇ।
ਮੋਗੇ।
ਭਾਈ, ਟਰੱਕ ਤੁਸੀਂ ਚਲਾਉਂਦੇ ਸੀ?
ਨਹੀਂ ਜੀ।
ਇਹ ਚਲਾ, ਹੋਰ ਕੌਣ ਚਲਾਉਂਦਾ ਸੀ?
ਉਹ ਮੈਂ ਤਾਂ ਹੁਣ ਆਇਆ ਭਰਾ।
ਉਹ ਇਹ ਚਲਾਉਂਦਾ ਸੀ।
ਭਾਈ, ਆਹੀ ਚਲਾਉਂਦੇ
ਇਹ ਆਪ ਦੇਖਿਆ।
ਜੀ ਸਰ, ਕੀ ਨਾਂ ਜੀ ਆਪਣਾ?
ਬਲਜੀਤ ਸਿੰਘ ਐਸਆਈ।
ਕੀ ਹੈਗਾ ਸਰ ਇਹ ਮਾਮਲਾ?
8 ਨੰਬਰ ਥਾਣੇ। ਮਾਮਲੇ ਆ ਵੀ ਲੈਟ ਹੋਈ ਸੀ, ਗੱਡੀਆਂ 8 ਦਾ ਪਹਿਲਾਂ ਖੜੀਆਂ ਸੀ ਲੈਟ ਤੇ। ਪਿੱਛੋਂ ਇੱਕ ਦੁੱਧ ਵਾਲਾ ਕੈਂਟਰ ਆਇਆ, ਤੇਜ਼ ਸੀ ਵੈਸੇ ਕਾਫੀ। ਜਦੋਂ ਇਹ ਬ੍ਰੇਕ ਲਾਈ, ਉਹਦੀ ਬ੍ਰੇਕ ਨਹੀਂ ਲੱਗੀ ਤੇ ਗੱਡੀਆਂ ਉੱਤੇ ਟੱਚ ਕਰ ਗਿਆ, ਉਹ ਵੱਜ ਗਈ ਬਸ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਕੋਈ ਨਹੀਂ, ਜ਼ਖਮੀ ਹੈ ਇੱਕ ਦੋ ਬੰਦੇ, ਬਾਕੀ ਸਾਰਾ ਕੁਝ ਠੀਕ ਹੈ। ਇਧਰੋਂ ਆਇਆ ਅੰਮ੍ਰਿਤਸਰ ਵੱਲੋਂ ਆ, ਜਿਹੜਾ ਜਲੰਧਰ ਪੀਏਪੀ ਵੱਲੋਂ ਆਇਆ ਤੇ ਅੰਮ੍ਰਿਤਸਰ ਜਾਣਾ ਸੀ।
ਸਰ, ਕੀ ਕਾਰਵਾਈ ਕਰ ਰਹੇ ਫਿਰ?
ਤਾਂ ਬਸ ਵੇਖ ਕੇ ਜੋ ਕਾਰਵਾਈ ਬਣਦੀ ਐਕਸੀਡੈਂਟ ਦੀ ਧਾਰਾ।
ਤੇ ਲੋਕਾਂ ਦਾ ਕਹਿਣਾ ਕਿ ਬ੍ਰੇਕ ਦਾ ਕੋਈ ਕਾਰਨ ਡਰਾਈਵਰ ਨੇ ਨਸ਼ਾ ਕੀਤਾ ਹੋਇਆ ਸੀ।
ਨਹੀਂ, ਨਸ਼ਾ ਕੋਈ ਨਹੀਂ ਕੀਤਾ, ਆਪਾਂ ਕਹਿ ਦਈਏ ਕੋਈ ਨਸ਼ਾ ਨਹੀਂ ਕਿਸੇ ਨੇ।
ਤੇ ਡਰਾਈਵਰ ਅਰੈਸਟ ਕਰਦਾ?
ਡਰਾਈਵਰ ਗ੍ਰਿਫਤਾਰ ਕਰ ਲਿਆ।